ਇਹ ਤਸਵੀਰਾਂ ਦੇਖ ਕੇ ਤੁਹਾਡੀ ਰੂਹ ਕੰਬ ਜਾਏਗੀ। ਇਸ ਕਾਰ ਦਾ ਹਾਲ ਦੇਖ ਕੇ ਇੱਕ ਵਾਰ ਤੁਹਾਡੇ ਮੂੰਹੋਂ ਵਾਹਿਗੁਰੂ ਜ਼ਰੂਰ ਨਿਕਲਿਆ ਹੋਏਗਾ ਤੇ ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਇਸ ਕਾਰ 'ਚ ਸਵਾਰ ਲੋਕ ਬਚ ਵੀ ਗਏ ਹੋਣਗੇ, ਕਿ ਜੋ ਹਾਲਾਤ ਇਸ ਕਾਰ ਦੇ ਬਣੇ ਨੇ, ਕੱਲਾ ਕੱਲਾ ਪੁਰਜਾ ਇਸ ਕਾਰ ਦਾ ਟੁੱਟ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਾਰ ਦਾ ਕੱਲਾ ਕੱਲਾ ਪੁਰਜਾ ਟੁੱਟ ਚੁੱਕਾ ਹੈ, ਇਸ ਕਾਰ ਦੀ ਛੱਤ, ਇੰਜਨ ਤੱਕ ਟੁੱਟ ਚੁੱਕੇ ਨੇ। ਇਹ ਭਿਆਨਕ ਹਾਦਸਾ ਵਾਪਰਿਆ ਫਾਜ਼ਿਲਕਾ ਤੋਂ ਅਬੋਹਰ ਜਾਂਦੇ ਹੋਏ ਹਾਈਵੇ ਤੇ। ਇਹ ਹਾਦਸੇ ਵਿੱਚ ਦਾਦਾ ਤੇ ਉਸ ਦਾ ਨੌਂ ਸਾਲ ਦਾ ਪੋਤਾ ਇਸ ਕਾਰ 'ਚ ਜਾ ਰਹੇ ਸੀ ਤੇ ਰਸਤੇ 'ਚ ਇਹ ਭਿਆਨਕ ਹਾਦਸਾ ਵਾਪਰਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਾਰ ਦਾ ਹਾਲ ਕੀ ਹੋ ਗਿਆ। ਇਸ ਕਾਰ 'ਚ ਨੌਂ ਸਾਲ ਦਾ ਪੋਤਾ ਤੇ ਉਸ ਦਾ ਦਾਦਾ ਕਿਤੇ ਜਾ ਰਹੇ ਸੀ, ਜੋ ਗੰਭੀਰ ਜ਼ਖਮੀ ਹੋਏ ਨੇ ਤੇ ਰਾਹਗੀਰਾਂ ਨੇ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਕਾਰ ਟਾਹਲੀ ਦੇ ਰੁੱਖ ਨਾਲ ਵੱਜੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਹਾਲਾਤ ਗੱਡੀ ਦੇ ਬਣੇ ਹੋਏ ਨੇ, ਛੱਤ ਤੱਕ ਗੱਡੀ ਦੀ ਨਿਕਲ ਚੁੱਕੀ ਹੈ। ਇਸ 'ਚ ਦਾਦਾ ਤੇ ਪੋਤਾ ਸੀ, ਜਿਨ੍ਹਾਂ ਦਾ ਇੱਕ ਟਾਹਲੀ ਦੇ ਰੁੱਖ ਨਾਲ ਵੱਜਣ 'ਚ ਭਿਆਨਕ ਹਾਦਸਾ ਹੋਇਆ। ਇੱਕ ਵਾਰ ਫੇਰ ਤੋਂ ਤੁਸੀਂ ਤਸਵੀਰਾਂ ਦੇਖੋ ਤੇ ਦੇਖੋ ਕਿ ਇਸ ਹਾਦਸੇ ਦਾ ਅੰਜਾਮ ਕੀ ਹੋਇਆ। ਇਹ ਤਸਵੀਰਾਂ ਦੇਖ ਕੇ ਤੁਹਾਡੀ ਰੂਹ ਕੰਬ ਜਾਏਗੀ। ਇਸ ਕਾਰ ਦਾ ਹਾਲ ਦੇਖ ਕੇ ਇੱਕ ਵਾਰ ਤੁਹਾਡੇ ਮੂੰਹੋਂ ਵਾਹਿਗੁਰੂ ਜ਼ਰੂਰ ਨਿਕਲਿਆ ਹੋਏਗਾ ਤੇ ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਇਸ ਕਾਰ 'ਚ ਸਵਾਰ ਲੋਕ ਬਚ ਵੀ ਗਏ ਹੋਣਗੇ, ਕਿ ਜੋ ਹਾਲਾਤ ਇਸ ਕਾਰ ਦੇ ਬਣੇ ਨੇ, ਕੱਲਾ ਕੱਲਾ ਪੁਰਜਾ ਇਸ ਕਾਰ ਦਾ ਟੁੱਟ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕਾਰ ਦਾ ਕੱਲਾ ਕੱਲਾ ਪੁਰਜਾ ਟੁੱਟ ਚੁੱਕਾ ਹੈ, ਇਸ ਕਾਰ ਦੀ ਛੱਤ, ਇੰਜਨ ਤੱਕ ਟੁੱਟ ਚੁੱਕੇ ਨੇ। ਇਹ ਭਿਆਨਕ ਹਾਦਸਾ ਵਾਪਰਿਆ ਫਾਜ਼ਿਲਕਾ ਤੋਂ ਅਬੋਹਰ ਜਾਂਦੇ ਹੋਏ ਹਾਈਵੇ ਤੇ। ਇਹ ਹਾਦਸੇ ਵਿੱਚ ਦਾਦਾ ਤੇ ਉਸ ਦਾ ਨੌਂ ਸਾਲ ਦਾ ਪੋਤਾ ਇਸ ਕਾਰ 'ਚ ਜਾ ਰਹੇ ਸੀ ਤੇ ਰਸਤੇ 'ਚ ਇਹ ਭਿਆਨਕ ਹਾਦਸਾ ਵਾਪਰਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਾਰ ਦਾ ਹਾਲ ਕੀ ਹੋ ਗਿਆ। ਇਸ ਕਾਰ 'ਚ ਨੌਂ ਸਾਲ ਦਾ ਪੋਤਾ ਤੇ ਉਸ ਦਾ ਦਾਦਾ ਕਿਤੇ ਜਾ ਰਹੇ ਸੀ, ਜੋ ਗੰਭੀਰ ਜ਼ਖਮੀ ਹੋਏ ਨੇ ਤੇ ਰਾਹਗੀਰਾਂ ਨੇ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਕਾਰ ਟਾਹਲੀ ਦੇ ਰੁੱਖ ਨਾਲ ਵੱਜੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਹਾਲਾਤ ਗੱਡੀ ਦੇ ਬਣੇ ਹੋਏ ਨੇ, ਛੱਤ ਤੱਕ ਗੱਡੀ ਦੀ ਨਿਕਲ ਚੁੱਕੀ ਹੈ। ਇਸ 'ਚ ਦਾਦਾ ਤੇ ਪੋਤਾ ਸੀ, ਜਿਨ੍ਹਾਂ ਦਾ ਇੱਕ ਟਾਹਲੀ ਦੇ ਰੁੱਖ ਨਾਲ ਵੱਜਣ 'ਚ ਭਿਆਨਕ ਹਾਦਸਾ ਹੋਇਆ। ਇੱਕ ਵਾਰ ਫੇਰ ਤੋਂ ਤੁਸੀਂ ਤਸਵੀਰਾਂ ਦੇਖੋ ਤੇ ਦੇਖੋ ਕਿ ਇਸ ਹਾਦਸੇ ਦਾ ਅੰਜਾਮ ਕੀ ਹੋਇਆ।